ਬਿਮਾਰ ਹੋਣ ਦਾ ਕਾਰਨ ਬਈ ਕਿਉਂਕਿ ਇੱਕ ਦਾ ਖੂਨ ਪੀ ਕੇ ਦੂਜੇ ਦੇ ਲੱਗਦੇ ਆ, ਦੂਜੇ ਦਾ ਪੀ ਕੇ ਤੀਜੇ ਦੇ, ਐਂ ਆਪਣੇ kabutar ਬਿਮਾਰ ਹੁੰਦੇ ਨੇ ਤੇ ਆਪਣੇ ਦੁਬਾਰਾ ਫੇਰ। ਠੀਕ ਹੈ, ਇਹਦਾ ਛੇਵਾਂ ਹਿੱਸਾ। ਜੀ ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਆਪਾਂ kabutar ਕੱਢੇ ਸੀ 4 5, ਇੱਕ ਆਪਣਾ ਸ਼ਾਹ ਅੱਖਾਂ, ਠੀਕ ਹੈ, ਇੱਕ ਆ ਲਾਲ ਸਿਰਾ ਤੇ ਇੱਕ ਉਹ ਬੱਚਾ। ਠੀਕ ਆ, ਲਾਲ ਸਿਰਾ ਤਾਂ ਬਹਿ ਗਿਆ ਸੀਗਾ ਬਈ 12 ਕੁ ਵਜੇ ਤੇ ਆਹ ਬੱਚਾ ਆ ਬੈਠਾ ਵਿਚਾਲੇ, ਠੀਕ ਆ, ਲਾਲ ਸਿਰੇ ਦੇ ਨਾਲ। ਇੱਕ ਤਾਂ ਇਹ ਤੇ ਆਹ ਸ਼ਾਹ ਅੱਖਾਂ, ਇਹ ਬੈਠੇ ਆ ਹੁਣੀ ਬਈ 12:20 ਤੇ, ਕਿਉਂਕਿ ਅੱਜ ਹੈ ਬਈ ਦਿਨ ਵਧੀਆ, ਠੀਕ ਆ ਦਿਨ ਅੱਜ ਹੈਗਾ 39 39 ਦਾ 40 ਦਾ ਟੈਂਪਰੇਚਰ। ਤੇ ਦੋ ਆਪਣੇ ਹਜੇ ਉੱਤੇ ਖੜੇ ਆ, ਗੇੜੇ ਵਾਲੀ ਇੱਕ, ਠੀਕ ਆ। ਹਰੇਕ ਵਾਰੀ ਬਈ ਇਹ ਵਿਚਾਰੀ ਦੋ ਵਾਰੀ ਸਾਂਭ ਲਈ ਤੇ ਦੋਵੇਂ ਵਾਰੀ ਨਹੀਂ ਛੱਡੀ ਗਈ। ਕਿਉਂ? ਹੁਣ ਇਹਦਾ ਕੱਲ੍ਹ ਦੀ ਬਾਜੀ ਬਣਦੀ ਸੀ ਤੇ ਕੱਲ੍ਹ ਦੀ ਕੋਈ ਬਾਜੀ ਨਹੀਂ ਸੀ, ਠੀਕ ਆ। ਪਰਸੋਂ ਦੀ ਹੈਗੀ ਸੀ ਪਰ ਉਹ ਪਿੰਡ ਨਹੀਂ ਸੀ ਸਹੀ, ਕਿਉਂਕਿ ਆਪਣੇ ਹਿਸਾਬ ਦਾ ਪਿੰਡ ਨਹੀਂ ਹੈਗਾ ਸੀ ਬਈ। ਆਪਣੇ ਚਾਹੇ ਛੋਟਾ ਪਿੰਡ ਹੋਵੇ ਬਈ, ਠੀਕ ਆ, ਪਰ ਥੋੜ੍ਹਾ ਮੋਟਾ ਤਾਂ ਲੋਕੇਸ਼ਨ ਬਣਨੀ ਚਾਹੀਦੀ ਹੈ ਨਾ, ਕਿਉਂਕਿ ਆਪਣੇ kabutar ਟੈਂਕੀ 'ਤੇ ਹੀ ਉੱਡਦੇ ਯਾਰ, ਵਾਟਰ ਬਾਕਸ ਵਾਲੀ 'ਤੇ, ਤੇ ਆਪਣੇ ਨਹੀਂ ਬਣਦੀ ਬਈ। ਤੇ ਫਿਰ ਤੁਹਾਨੂੰ ਪਤਾ ਹੈ ਵੀ ਪਿੰਡ ਵੀ ਇੱਕ ਨਾਲ ਨਾਲ ਹੁੰਦੇ ਆ ਨਾ, ਫਿਰ ਤੁਰਦਾ ਹੀ ਤੁਰਦਾ kabutar। ਆ ਪਿਛਲੀ ਬਾਜੀ 'ਤੇ ਆਪਣੇ ਇਹੀ ਹੋਇਆ ਬਈ, ਆਪਣੇ ਦੋਵੇਂ ਤੁਰੇ ਨੇ, ਤੁਰ ਕੇ ਨਾਲ ਦੇ ਪਿੰਡ ਖੜ੍ਹ ਗਏ, ਮੰਡਾਲੀ ਉੱਥੋਂ ਆਉਣ ਜਾਣ ਕਰਨ ਲੱਗ ਗਏ ਤੇ ਇੰਨੇ ਸੋਹਣੇ ਉੱਡੇ ਆ ਬਈ, ਠੀਕ ਹੈ। ਇੱਕ ਤਾਂ 6 ਕੁ ਵਜੇ ਬੈਠੀ ਹੈ, 5:50 ਤੇ ਪਤਾ ਨਹੀਂ 6 ਕੁ ਵਜੇ ਕਬੂਤਰੀ ਬੈਠ ਗਈ ਸੀ ਆਪਣੀ, ਜਿਹੜੀ ਲੈ ਕੇ ਆਂਦੀ ਆਪਾਂ ਫੜ ਕੇ ਅਗਲੇ ਦਿਨ, ਉਹ ਵੀ ਦਿਖਾਊਂ ਤੈਨੂੰ, ਉਹਨੂੰ ਜਲਾਬ ਕੀਤਾ ਅੱਜ। ਦੂਜਾ ਬੱਚਾ ਸੀ ਬਾਈ, ਉਹ ਰਾਤ ਨੂੰ ਉੱਤੇ ਹੀ ਰਹਿ ਗਿਆ ਉੱਡਦਾ ਟੂਸਿਆਂ ਵਾਲਾ ਆਪਣਾ, ਠੀਕ ਆ। ਤੇ ਉਹ ਤੁਹਾਨੂੰ ਦਿਖਾਇਆ ਹੀ ਸੀਗਾ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਹੀ ਆ ਬਾਈ, ਆਪਾਂ ਗਰਮ ਕਰਕੇ ਛੱਡਿਆ ਸੀ ਹਨਾ। ਉਦੋਂ ਬਾਅਦ ਆਪਣਾ ਪਾਣੀ ਸੀ ਜਿਹੜਾ ਪਾਣੀ ਲਾਇਆ ਸੀ, ਠੀਕ ਆ, ਕਿਉਂਕਿ ਬਈ ਆਹ ਦਿਨਾਂ ਦੇ ਵਿੱਚ, ਠੀਕ ਆ, kabutar ਤਰ ਗਰਮੀ ਮਤਲਬ ਗਰਮ ਕਰਕੇ ਹੀ ਉੱਡਦਾ, ਠੀਕ ਆ। ਕੋਈ ਕੁਛ ਕਹੀ ਜਾਵੇ ਬਈ, ਠੀਕ ਆ, ਆਪਾਂ ਆਪਦਾ ਪਾਣੀ ਵੀ ਲਾਉਣੇ ਆ ਤੇ kabutar ਗਰਮ ਵੀ ਕਰਦੇ ਆ, ਠੀਕ ਆ। ਅੱਜ ਜਿਵੇਂ ਦਿਨ ਹੈਗਾ ਬਈ 39 ਦਾ ਟੈਂਪਰੇਚਰ ਵੀ ਠੀਕ ਅੱਜ ਦਿਨ, ਪਰ ਆਪਣਾ ਉਹੀ ਗੱਲ, ਆਪਣੇ ਦਿਨ ਹੀ ਨਹੀਂ ਬਣਦੇ ਬਾਈ, ਦਿਨ ਹੀ ਦੂਸਰਿਆਂ ਵਾਲੇ ਆ ਗਏ, ਠੀਕ ਆ। ਉਹਦੇ ਦਿਨ ਸੀ ਪਰ ਉਹਦੇ ਚਲੋ ਉਹ ਪਿੰਡ ਹੀ ਐਡਾ ਛੋਟਾ ਸੀ ਵੀ ਮਤਲਬ ਉਹਦੀ ਬਾਤ ਹੀ ਨਹੀਂ ਬਣੀ ਯਾਰ। ਉੱਥੋਂ ਸਾਰੇ kabutar ਹੀ ਭੱਜ ਗਏ ਬਈ, 70 kabutar ਉੱਡੇ ਸੀ, 70 ਦੇ ਵਿੱਚੋਂ 8 ਪਤਾ ਨਹੀਂ 10 kabutar ਬਹਿ ਕੇ ਹਰੇ ਨੇ ਉੱਥੇ, ਬਾਕੀ ਸਾਰੇ ਦੇ ਸਾਰੇ ਨਾਲ ਦੇ ਪਿੰਡ ਆ ਕੇ ਖੜ੍ਹ ਗਏ ਸੀ ਬਈ, ਠੀਕ ਆ। ਕਿਉਂਕਿ ਨਾਲ ਪਿੰਡ ਵੀ ਬਈ ਕਿਲੋ ਕਿਲੋਮੀਟਰ 'ਤੇ ਹੀ ਸੀ ਹਨਾ, ਕਿਲੋ 1.5 ਕਿਲੋਮੀਟਰ 'ਤੇ ਹੀ, ਤੇ ਕੁਛ ਕੁ ਢਾਣੀਆਂ ਸੀਗੀਆਂ, ਹੈ ਤਾਂ ਉਸੇ ਪਿੰਡ ਦੀਆਂ ਹੀ ਸੀ ਪਰ ਥੋੜ੍ਹੀ ਥੋੜ੍ਹੀ ਗੈਪ 'ਤੇ, 200-300 ਮੀਟਰ ਤੇ ਹਨਾ ਜੀ ਢਾਣੀ ਸੀ, ਉਹ ਕਹਿੰਦੇ ਸੀ ਵੀ ਸਾਡੀ ਵਿੱਚ ਨਹੀਂ ਹੈਗੀ। ਐਂ kabutar ਹਰੇ ਨੇ ਬਾਈ ਉੱਥੇ, ਤੇ ਤੁਹਾਨੂੰ ਪਤਾ ਹੀ ਆ ਬਾਈ ਜਿਹੜਾ ਡਾਵਾ kabutar ਹੁੰਦਾ ਦਿਨ ਵਾਲੇ ਹੁੰਦੇ ਨੇ, ਉਹ ਤਾਂ ਫਿਰ ਭੱਜਦੇ ਭੱਜਦੇ ਨੇ। ਤੇ ਆਪਾਂ ਟੂਸੇ ਵਾਲੇ ਦਾ ਆਪਾਂ ਪਹਿਲਾਂ ਹੀ ਕਿਹਾ ਸੀ ਵੀ ਜੇ ਖੜ ਗਿਆ ਤਾਂ ਦਿੰਦਾ ਨਹੀਂ ਕੁਛ, ਜੇ ਤੁਰ ਗਿਆ ਬਾਈ ਉਹ ਪਤਾ ਹੀ ਕੋਈ ਨਹੀਂ। ਠੀਕ ਆ, ਬਾਕੀ ਆਪਾਂ ਨੂੰ ਦਿਮਾਗ 'ਚ ਵੀ ਹੈ ਨਹੀਂ ਸੀ ਵੀ ਉੱਥੇ ਵਾਟਰ ਬਾਕਸ ਦੀ ਟੈਂਕੀ ਹੈ ਜਾਂ ਨਹੀਂ, ਕਿਉਂਕਿ ਆਪਣੀ ਬਈ ਇਹ ਅਚਾਨਕ ਜਿੱਤੀ ਸੀ ਜਿਹੜੀ ਕਬੂਤਰੀ, ਉਹੀ ਉੱਥੇ ਛੱਡੀ ਸੀ ਵੀ ਤੁਰ ਕੇ ਨਾਲ ਮੰਢਾਲੀ ਖੜ ਗਈ ਸੀ ਤੇ ਬੈਠੀ ਵੀ ਵਾਟਰ ਬਾਕਸ ਦੀ ਟੈਂਕੀ ਕੋਲੇ ਗੁਰੂ ਘਰ ਤੀ ਆ, ਤੇ ਜਿੱਥੇ ਬਹਿ ਗਈ ਬਈ ਉਹ ਪੱਲਾ ਨਹੀਂ ਛੱਡਿਆ ਉਹਨੇ। ਰਾਤ ਨੂੰ ਅਸੀਂ 10 ਵਜੇ ਤੱਕ ਮਗਰ ਫਿਰਦੇ ਰਹੇ ਬਈ, ਨਹੀਂ ਫੜੀ ਗਈ। ਅਗਲੇ ਦਿਨ ਫੇਰ ਗਏ ਸਵੇਰੇ 5 ਵਜੇ ਜਾ ਕੇ, ਤੇ ਹਿਸਾਬ ਲਾ ਲਓ ਵੀ ਘੱਟੋ ਘੱਟ ਸਾਨੂੰ 10:30 ਵਜੇ ਕਬੂਤਰੀ ਹੱਥ 'ਚ ਆਈ, ਉਹ ਵੀ ਢਾਂਗੇ ਤੇ ਚੜਾਈ। ਪਹਿਲਾਂ ਢਾਂਗਾ ਥੱਲੇ ਲਾਉਂਦੇ ਸੀ ਤਾਂ ਨਹੀਂ ਨੇੜੇ ਲੱਗਦੀ, ਜਦੋਂ ਐਨ ਥੱਕ ਗਈ ਅੱਕ ਗਈ ਫੇਰ ਜਾ ਕੇ ਕਿਤੇ ਢਾਂਗੇ ਤੇ kabutar ਬੰਨ੍ਹ ਕੇ ਢਾਂਗੇ ਤੇ ਚੜਾ ਕੇ ਫੇਰ ਘਰੇ ਲੈ ਕੇ ਆਏ ਹਾਂ। ਹੁਣ ਉਹਨੂੰ ਜਲਾਬ ਲਾਇਆ ਤੇ ਇੱਕ ਸੁੱਕੀ ਡਾਈ ਕਰਾ ਕੇ ਫੇਰ ਦੁਬਾਰਾ ਫੇਰ ਕਿਸੇ ਬਾਜੀ ਤੇ ਛੱਡਾਂਗੇ। ਠੀਕ ਹੈ, ਇੱਕ ਉਹਦੀ ਕੰਨੀ ਘੱਟ ਆ ਬਈ, ਤੁਹਾਨੂੰ ਦੱਸਿਆ ਹੀ ਸੀ ਹਨਾ ਕੀ ਹੋਇਆ ਸੀ ਉਹਦੇ ਨਾਲ। ਤੇ ਕੋਈ ਬਾਜੀ ਆਪਾਂ ਨੂੰ ਉੱਦਾਂ ਹੀ ਛੱਡਾਂਗੇ ਤੇ ਜਿੱਦੇ ਗਰਮੀ ਵਾਲਾ ਦਿਨ ਹੋਇਆ 40 ਚੂਲੀ ਦਾ ਹਨਾ, 40 ਦਾ ਵੀ ਟੈਂਪਰੇਚਰ ਹੋਇਆ, ਆਪਾਂ ਉੱਦਾਂ ਹੀ ਛੱਡਾਂਗੇ। ਹੁਣ ਇੱਕ ਅੱਜ ਗੇੜਿਆਂ ਤੇ ਆ, ਤੇ ਕਿਉਂਕਿ 24 24 ਦੀ ਬਾਜੀ ਦੇਖਦੇ ਆ ਕੋਈ, ਅੱਜ ਗੇੜੇ ਪਵਾ ਕੇ ਤੇ ਛੱਡਾਂਗੇ। ਹੁਣ ਬਈ 2-3 ਬਾਜੀਆਂ ਨੇ ਛੱਡ ਲੈਂਦੇ ਆ। ਤੇ ਬਾਕੀ ਇੱਕ ਸਾਰੇ ਭਰਾਵਾਂ ਨੂੰ ਕਹਿਣਾ ਬਈ ਆਪਦੇ ਖੁੱਡਿਆਂ 'ਚ ਧਿਆਨ ਜ਼ਰੂਰ ਰੱਖਿਆ ਕਰੋ ਯਾਰ। ਮੈਂ ਧਿਆਨ ਹੀ ਅੱਜ ਹੁਣ ਮਾਰਿਆ ਹਨਾ, ਕਿਉਂਕਿ ਆਪਣੇ ਖੁੱਡਿਆਂ 'ਚ ਵੀ ਬਈ ਚਿੱਚੜ ਬਣ ਹੀ ਗਏ। ਇਹ ਰੱਬ ਜਾਣੇ ਵੀ ਕਈ ਵਾਰ ਆਪਾਂ ਕਿਸੇ ਤੋਂ kabutar ਲਿਆਂਦੇ ਨੇ ਉਹਨਾਂ ਕਰਕੇ ਬਣ ਗਏ, ਪਤਾ ਨਹੀਂ ਕਿਵੇਂ ਬਣ ਗਏ ਹਨਾ। ਤੇ ਆਹ ਦੇਖ ਲਓ ਮੈਂ ਇੰਨੇ ਮਾਰੇ ਆ, ਠੀਕ ਆ, ਆਹ ਬੈਠੇ ਆ। ਠੀਕ ਆ, ਹੁਣ ਅੱਧਾ ਕਬੂਤਰਾਂ ਦਾ ਬਿਮਾਰ ਹੋਣ ਦਾ ਕਾਰਨ ਵੀ ਇਹੀ ਆ। ਆਹ ਹੁਣ ਦੇਖ ਲਓ ਦੋ ਬੈਠੇ ਹਨਾ, ਉਦੋਂ ਥੱਲੜੀਆਂ ਤੇ ਉਦੋਂ ਵੱਧ ਹੋਣਗੇ। ਆਹ ਦੇਖੋ ਆਹ ਬੈਠਾ, ਠੀਕ ਆ, ਆਹ ਲੱਗਿਆ ਬੈਠਾ, ਆਹ ਦੇਖ ਲਓ ਆਹ ਤਿੰਨ ਫਿਰਦੇ ਨੇ ਹੁਣ, ਇਹ ਖੂਨ ਹੀ ਪੀਂਦੇ ਨੇ। ਆਹ ਦੇਖੋ ਇੱਕ ਵਿੱਚੋਂ ਜਮਾਂ ਸਾਫ਼ ਹੈ, ਕੋਈ ਖੂਨ ਨਹੀਂ, ਆਹ ਦੂਜਿਆਂ 'ਚ ਖੂਨ ਹੈ। ਠੀਕ ਆ, ਇਹ ਪੀ ਬੈਠੇ ਨੇ। ਆਪਣੇ ਜਾਨਵਰ ਬਿਮਾਰ ਹੋਣ ਦਾ ਕਾਰਨ ਬਈ ਕਿਉਂਕਿ ਇੱਕ ਦਾ ਖੂਨ ਪੀ ਕੇ ਦੂਜੇ ਦੇ ਲੱਗਦੇ ਆ, ਦੂਜੇ ਦਾ ਪੀ ਕੇ ਤੀਜੇ ਦੇ, ਐਂ ਆਪਣੇ kabutar ਬਿਮਾਰ ਹੁੰਦੇ ਨੇ। ਤੇ ਆਪਣੇ ਦੁਬਾਰਾ ਫੇਰ ਉਹੀ ਅੱਖਾਂ ਵਾਲੀ ਬਿਮਾਰੀ ਹਨਾ ਆਈ ਗਈ। ਹੁਣ ਆਹ ਵੱਡੇ kabutar ਦਾ ਵੀ, ਆਹ ਖੱਟੀਆਂ ਦਾ ਆਪਣਾ ਵੱਡਾ kabutar ਹੈ, ਇਹ ਟਹਿਲੇ ਵਾਲੇ ਮੁੰਨੂ ਵਾਲੇ ਹਨਾ, ਇਹਦੀ ਅੱਖ ਵੀ ਦੇਖ ਲਓ ਵੱਡੇ ਦੀ। ਆਹ ਬੱਚਾ ਸੀਗਾ, ਇੰਨਾ ਚੰਗਾ ਬੱਚਾ ਸੀ ਇਹ, ਆਪਣੇ ਰਾਜੇ ਦਾ ਸੀ ਜਿਹੜਾ ਹੱਥ ਤੇ ਬਹਿੰਦੀ ਸੀ ਹਨਾ, ਉਹਦਾ ਬੱਚਾ ਸੀ, ਇਹਦੀਆਂ ਵੀ ਅੱਖਾਂ ਆ ਗਈਆਂ ਬਾਈ। ਠੀਕ ਆ, ਜ਼ੁਕਾਮ। ਆਹ ਬੱਚਾ ਹੈਗਾ ਰੱਤਾ ਆਪਣਾ, ਠੀਕ ਆ, ਇਹਦੇ ਵੀ ਅੱਖ ਆ ਰਹੀ ਹੈ। ਠੀਕ ਆ, ਵੀ ਇਹ ਬਿਮਾਰੀ ਹੁਣ ਆਪਣੇ ਦੁਬਾਰਾ ਫੇਰ ਆ ਗਈ ਆ। ਠੀਕ ਆ, ਆਪਾਂ ਨੂੰ ਤਾਂ ਅੱਧਾ ਕੁ ਤਾਂ ਬਿਮਾਰੀਆਂ ਨਹੀਂ ਸੈੱਟ ਹੋਣ ਦਿੰਦੀਆਂ। ਤੇ kabutar ਆਪਣੇ ਬਈ ਥੱਲੋਂ ਤੁਹਾਨੂੰ ਦਿਖਾਊਂਗਾ, ਸਿੱਪਾ ਕੱਢਣ ਲੱਗ ਗਏ ਦੁਬਾਰਾ, ਸ਼ਾਇਦ ਕਾਰਨ ਮੈਨੂੰ ਲੱਗਦਾ ਇਹ ਚਿੱਚੜਾਂ ਦਾ ਹੀ ਹੈ।
ਠੀਕ ਹੈ, ਕਿਉਂਕਿ ਇੱਕ ਦੂਜੇ ਨਾਲ ਕੋਈ ਨਾ ਕੋਈ ਇੱਕ ਥੋੜ੍ਹਾ ਮੋਟਾ ਬਿਮਾਰ ਹੁੰਦਾ, ਉਹਦੇ ਲਾ ਕੇ ਚਿੱਚੜ ਦੂਜੇ ਦੇ ਲੱਗਦਾ ਨਾ, ਇਹਦੇ ਕਰਕੇ ਆਪਣੇ ਕਬੂਤਰਾਂ 'ਚ ਵੀ, ਠੀਕ ਆ, ਦੁਬਾਰਾ ਥੱਲੋਂ ਸੁੱਕਣ ਲੱਗ ਗਏ। ਤੇ ਇੱਕ ਮੇਰੇ ਭਰਾ ਕਹਿੰਦੇ ਸੀਗੇ ਵੀ ਬਈ ਸਾਡੇ ਕਬੂਤਰ ਨਾ ਦਾਣਿਆਂ ਨੂੰ ਬੜਾ ਮਰੂ ਮਰੂ ਕਰਦੇ ਆ, ਹਨਾ, ਵੀ ਚਾਹੇ ਰੱਜੇ ਹੋਣ, ਤੜਕੇ ਨੂੰ ਵੀ ਡਕੇ ਬੈਠੇ ਹੁੰਦੇ ਨੇ, ਮਿੱਟੀ 'ਚ ਮੂੰਹ ਮਾਰਨਾ, ਦਾਣਿਆਂ ਨੂੰ ਭੱਜ ਭੱਜ ਪੈਣਾ, ਹਨਾ, ਚਾਹੇ ਪੋਟਾ ਫੁੱਲ ਵੀ ਆ ਫੇਰ ਵੀ ਮਗਰ ਪਈ ਜਾਂਦੇ ਰਹਿੰਦੇ ਆ। ਤੇ ਉਹ ਤੁਹਾਨੂੰ ਮੈਂ ਗੋਲੀਆਂ ਦਿਖਾਉਣਾ, ਉਹ ਲੈ ਆਇਓ ਬਾਈ, ਤੇ ਉਹ ਦੇਣੀਆਂ ਨੇ, ਤੇ ਦਿਖਾਉਣਾ ਤੁਹਾਨੂੰ ਗੋਲੀਆਂ। ਤੇ ਲੈ ਮਿੱਤਰੋ, ਇੱਕ ਤਾਂ ਆਹ ਗੋਲੀ ਆ ਬਾਈ, ਠੀਕ ਹੈ, ਇਹਦਾ ਛੇਵਾਂ ਹਿੱਸਾ। ਤੇ ਇੱਕ ਆ ਬਈ ਆ ਪੈਂਡਲ, ਠੀਕ ਹੈ, ਪੈਂਡਲ ਇਹ 2000 8000 ਅੱਡੋ ਅੱਡ ਆਉਂਦੀ ਆ, ਹਨਾ, ਤੇ ਤੁਸੀਂ ਘੱਟ ਡੋਜ਼ ਵਾਲੀ ਲੈ ਲਿਓ, ਇਹ 8000 ਵਾਲੀ ਆ, ਠੀਕ ਹੈ। ਇਹ ਹੈਗੀ ਆ ਪੈਂਡਲ, ਪੈਂਟਿਲਸ, ਪੈਂਡੀਨਿਲ, ਇਹੋ ਜਿਹਾ ਨਾਮ ਹੈ ਇਹਦਾ ਬਈ। ਆਹ ਸੀਗਾ ਯਾਰ, ਪੜ੍ਹ ਲਿਓ ਤੁਸੀਂ ਭਰਾ ਬਣ ਕੇ। ਇੱਕ ਇਹ, ਠੀਕ ਹੈ, ਇਹਦਾ ਜੇ ਤਾਂ ਤੁਹਾਨੂੰ ਆਹ 8000 ਵਾਲੀ ਮਿਲੀ ਬਈ ਤਾਂ ਅੱਠਵਾਂ ਹਿੱਸਾ, ਤੇ ਜੇ ਤੂੰ ਘੱਟ ਵਾਲੀ ਡੋਜ਼ ਵਾਲੀ ਮਿਲਦੀ ਹੈ ਉਹਦਾ ਛੇਵਾਂ ਹਿੱਸਾ। ਸਵੇਰੇ ਸ਼ਾਮ ਦਿਓ ਬਈ, 4 ਤੋਂ 5 ਦਿਨ ਕਬੂਤਰਾਂ ਨੂੰ ਦਿਓ, ਡਾਉਣਾ ਬੰਦ ਕਰ ਦਿਓ, ਠੀਕ ਹੈ। ਤੇ ਨਾਲ ਦਿਓ ਬਈ ਲੀਵਰ ਟੌਨਿਕ ਜਾਂ ਮਲਟੀ ਸਟਾਰ, ਤੁਹਾਡੇ 5 ਦਿਨਾਂ 'ਚ ਹੀ ਕਬੂਤਰ ਵਾਪਸ ਹੋ ਲੈਣਗੇ ਤੇ ਭਰਨ ਵੀ ਲੱਗ ਜਾਣਗੇ, ਡਾਰ ਵੀ ਵਧਾ ਜਾਣਗੇ, ਸਾਰਾ ਕੁਝ ਕਰ ਜਾਣਗੇ ਤੇ ਖਾਣਗੇ ਵੀ ਉਨਾ ਕੁ ਜਿੰਨੀ ਕੁ ਲੋੜ ਹੈ, ਠੀਕ ਆ, ਭੱਜੂ ਭੱਜੂ ਨਹੀਂ ਕਰਦੇ, ਠੀਕ ਆ। ਆਹ ਕੁਛ ਕੁ ਆਪਣੇ ਕਬੂਤਰ ਵੀ ਹੈਗੇ ਨੇ ਵਿੱਚ ਜਿਹੜੇ ਕਰਦੇ ਨੇ, ਠੀਕ ਆ, ਉਹਨਾਂ ਨੂੰ ਵੀ ਸ਼ੁਰੂ ਕਰਦੇ ਆ। ਤੇ ਇੱਕ ਚੀਜ਼ ਤੁਹਾਨੂੰ ਨਵੀਂ ਹੋਰ ਦਿਖਾਉਣੀ ਆ ਬਾਈ। ਆਹ ਤਿੱਤਰ ਦਾ ਬੱਚਾ ਬਾਈ, ਠੀਕ ਹੈ, ਇਹ ਆਪਣਾ ਨਾਗਣੀ ਲਿਆਇਆ ਸੀ ਫੜ ਕੇ, ਨਹੀਂ ਤੈਨੂੰ ਆਪਾਂ ਬਾਹਰ ਛੱਡ ਹੀ ਦਿੰਦੇ ਬਾਈ, ਤਾਂ ਨਹੀਂ ਛੱਡਿਆ ਬਾਈ, ਇਹਦੇ ਫਰ ਕੈਂਚੀ ਨੇ ਯਾਰ, ਠੀਕ ਆ, ਉਹਨਾਂ ਨੇ ਕੈਂਚੀ ਲਾਤਾ, ਜਵਾਕਾਂ ਜਿਹੇ ਨੇ ਫੜਿਆ ਸੀਗਾ, ਠੀਕ ਆ। ਹੁਣ ਆਹ ਕਬੂਤਰ ਕੱਢਣ ਵਾਲੇ ਨੇ ਬਾਈ, ਇਹਨਾਂ 'ਚ ਦੋ ਤਿੰਨ ਕਬੂਤਰੀਆਂ ਆਪਣੀਆਂ ਵੱਡੀਆਂ ਨੇ, ਸੁੱਕੀਆਂ ਪਈਆਂ ਨੇ, ਜਿਵੇਂ ਕਾਹ ਸੁੱਕਰੀ ਇਹਦੀ ਸਿੱਪ ਨਿਕਲ ਰਹੀ ਆ, ਤੇ ਕੋਈ ਚਿੱਟੀਆਂ ਵਾਲੀ ਆਪਣੀ ਸੁੱਕਰੀ ਆ, ਉਹਦੀ ਸਿੱਪ ਨਿਕਲ ਰਹੀ ਆ, ਬਾਕੀ ਆ ਕੱਚੇ ਬੱਚੇ ਨੇ ਕੱਢਣ ਵਾਲੇ ਨੇ, ਹਨਾ। ਤੇ ਆਹ ਆਪਣੀ ਹਰੀਆਂ ਅੱਖਾਂ ਦੀ ਆ ਗਈ ਸ਼ਾਹ, ਕਾਲੀ ਸ਼ਾਹ, ਇਹਨੂੰ ਵੀ ਲਾਵਾਂਗੇ ਕਿਸੇ ਕਬੂਤਰ ਨਾਲ ਚੰਗੇ ਨਾਲ ਬਾਈ, ਠੀਕ ਹੈ, ਕਿਉਂਕਿ ਇਹ ਠੰਡੇ ਨੇ। ਆਹ ਆਪਣੇ ਨੀਲੇ ਨੇ, ਠੀਕ ਹੈ, ਇਹਨਾਂ ਦਾ ਇੱਕ ਭਾਈ ਬਾਹਰ ਆ ਕਾਲਾ, ਜਿਹੜਾ 3 ਦਿਨਾਂ ਬਾਅਦ ਆਇਆ ਸੀ, ਅੱਜ ਫੇਰ ਛੱਡਿਆ ਸੀ। ਤੁਹਾਨੂੰ ਪਤਾ ਤੇ ਇੰਨੀ ਛੇਤੀ ਨਹੀਂ ਛੱਡਦੇ ਬਈ ਜਾਨਵਰ ਹੱਥ, ਜੇ ਆਪਾਂ ਕਹਿ ਦਈਏ ਵੀ ਇੰਨੀ ਛੇਤੀ ਛੱਡ ਦੇਣਗੇ, ਨਹੀਂ ਛੱਡਦੇ। ਤੇ ਆਹ ਆਪਣੀ ਦੀਵੇ ਵਾਲੀ, ਇਹਨੂੰ ਸਲਾਹ ਹੈ ਬਈ ਕੱਢਣ ਦੀ ਵੀ, ਪਰ ਜੀ ਵੀ ਨਹੀਂ ਕਰਦਾ ਬਈ ਕੱਢਣ ਨੂੰ, ਕਿਉਂਕਿ ਕੱਲੀ ਹੋਈ ਹੈ ਇਹ। ਤੇ ਇਹਦੀ ਨਾ ਕੋਈ ਭੈਣ ਹੈ, ਨਾ ਇਹਦਾ ਕੋਈ ਭਰਾ ਹੈ, ਠੀਕ ਆ। ਆਹ ਦੇਖੋ, ਤੇ ਇਹਨੂੰ ਦੇਖਾਂਗੇ ਆਪਾਂ ਕਿਸੇ kabutar ਨਾਲ ਲਾਉਣੇ ਆ, ਲਾ ਕੇ ਤੇ ਇਹਦੇ ਬੱਚੇ ਦੇਖਦੇ ਆ, ਠੀਕ ਆ। ਕਿਉਂਕਿ ਮੈਨੂੰ ਪਤਾ ਹੀ ਹੈ ਵੀ ਬਾਜੀ ਚਾਹੇ ਜਿੱਤ ਜੇ, ਪਰ ਗਵਾਚਣੀ ਤਾਂ ਪੱਕੀ ਹੋਈ ਆਪਣੀ। ਆਪਣਾ ਅੱਜ ਤੱਕ kabutar ਕੋਈ ਮਿਲਿਆ ਤਾਂ ਹੈ ਨਹੀਂ, ਠੀਕ ਆ, ਕੋਈ ਜਿੱਤਿਆ ਚਾਹੇ ਹਰਿਆ। ਇੱਕੋ ਕਬੂਤਰੀ ਹੋਈ ਆ ਵੀਰਾਂ ਵਾਲੀ, ਠੀਕ ਆ, ਉਹ ਜ਼ਰੂਰ ਮਿਲ ਜਾਂਦੀ ਆ। ਆਹ ਦੇਖੋ ਬਈ ਚਿੱਚੜਾਂ ਦਾ ਤੁਹਾਨੂੰ ਮੈਂ ਗੱਲ ਦੱਸੀ ਜਾਂਦਾ ਸੀ ਨਾ, ਆਹ ਬੱਚੇ ਦੇ ਉੱਤੇ ਚਿੱਚੜ ਲੱਗ ਰਿਹਾ ਹੁਣ ਫੰਗਾਂ 'ਚ, ਹਨਾ। ਆਹ ਦੇਖੋ, ਇਹ ਚਿੱਚੜਾਂ ਕਰਕੇ ਵੀ ਥੋੜ੍ਹਾ ਜਿਹਾ ਆਪਾਂ ਨੂੰ ਮਾਰ ਪੈ ਰਹੀ ਆ ਬਈ, ਜਿਹੜੇ ਜਾਨਵਰ ਆਪਣੇ ਬਿਮਾਰ ਨੇ ਜਾਂ ਬਹਿ ਜਾਂਦੇ ਨੇ, ਹਨਾ। ਚਲੋ ਦੇਖਦੇ ਆ ਬਈ, ਇਹਨਾਂ ਨੂੰ ਵੀ ਨਵਾਉਣੇ ਆ ਦੁਬਾਰਾ, ਨਵਾ ਕੇ ਨਾਲੇ ਖੁੱਡਿਆਂ ਖਾਡਿਆਂ ਸਪਰੇਅ ਕਰਾਂਗੇ, ਠੀਕ ਆ। ਬਾਕੀ ਬਈ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਹੜੇ kabutar ਭੁੱਖੋਂ ਮਰੂ ਮਰੂ ਕਰਦੇ ਨੇ, ਠੀਕ ਆ, 5 ਦਿਨ ਦੇ ਦਿਓ, ਛੇਵੇਂ ਦਿਨ ਤੁਹਾਡੇ kabutar set ਹੋ ਜਾਣਗੇ। ਨਾਲੇ ਤਾਂ ਥੱਲੋਂ ਵੇਟ ਬਣਾਉਣਗੇ, ਨਾਲੇ ਖਾਣਗੇ ਉਹਨਾਂ ਕੀ ਜਿੰਨੀ ਕੁ ਉਹਨਾਂ ਨੂੰ ਲੋੜ ਹੈ, ਠੀਕ ਹੈ। ਨਾਲ ਲੀਵਰ ਟੌਨਿਕ ਤੇ ਮਲਟੀ ਸਟਾਰ, ਇਹ ਚੀਜ਼ਾਂ ਜ਼ਰੂਰ ਰੱਖਣੀਆਂ ਤੁਸੀਂ ਨਾਲ, ਠੀਕ ਹੈ। ਕਿਉਂਕਿ ਇਕੱਲੀ ਦਵਾਈ ਵੀ ਤੁਹਾਨੂੰ ਪਤਾ ਬਈ ਗਰਮ ਹੁੰਦੀ ਹੈ, ਹਨਾ, ਮੈਡੀਸਿਨ ਕੋਈ ਵੀ ਹੈ ਇਹ ਗਰਮ ਹੁੰਦੀ ਹੈ, ਠੀਕ ਹੈ। ਲੀਵਰ 'ਚ ਇਫੈਕਟ ਇਹ ਪਾਉਂਦੀ ਪਾਉਂਦੀ ਜਿੰਨਾ ਮਰਜ਼ੀ ਆਪਾਂ ਕਹਿ ਲਈਏ, ਠੀਕ ਹੈ। ਸਾਰਿਆਂ ਨਾਲੋਂ ਵਧੀਆ ਇਹ ਤੁਸੀਂ ਕਰੋ, ਤੁਹਾਡੇ ਜਾਨਵਰ ਜਮਾਂ ਸੈੱਟ ਹੋ ਜਾਣਗੇ। ਜੇ ਇਹ ਨਹੀਂ ਕਰਨਾ ਬਈ, ਬਾਕੀ ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈਗੀ, 100 ਕੁ ਰੁਪਈਆ ਲੱਗਦਾ, ਠੀਕ ਹੈ। ਤੇ 3-4 ਦਿਨਾਂ ਦੀ ਦਵਾਈ 10 ਕਬੂਤਰਾਂ ਦੀ ਆਰਾਮ ਨਾਲ ਆ ਜਾਂਦੀ ਹੈ, ਠੀਕ ਹੈ। ਇੰਨੇ ਕੀ ਹੁੰਦੇ ਆਪਣੇ ਛੱਡਣ ਵਾਲੇ ਤਾਂ, ਹਨਾ। ਸੋ ਵੀਡੀਓ ਨੂੰ ਭਰਾ ਬਣ ਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ। ਬਾਕੀ ਅੱਗੇ ਜਿਹੜੀ ਵੀਡੀਓ ਆਊਗੀ, ਆਪਾਂ kabutar ਛੱਡਣਾ ਹੈ, ਗੇੜਿਆਂ ਦੇ ਸਾਂਭਣਾ ਜਮਾਂ, ਜੋ ਵੀ ਸਾਂਭਦੇ ਯਾਰ ਆਪਾਂ ਤਾਂ ਤੁਹਾਡੇ ਸਾਹਮਣੇ ਕਰਦੇ ਹਾਂ ਬਾਈ, ਸਾਰਾ ਤੁਹਾਨੂੰ ਦੱਸ ਹੀ ਦਿੰਦੇ ਹਾਂ, ਹਨਾ। ਤੇ ਰਿਜ਼ਲਟ ਵੀ ਦੱਸ ਹੀ ਦਿੰਦੇ ਹਾਂ ਬਾਈ। kabutar ਉੱਡਦੇ ਨੇ, ਚਲੋ ਭੱਜ ਗਿਆ ਕਰ ਗਿਆ ਉਹ ਗੱਲ ਅਲੱਗ ਆ, ਪਰ ਬਹਿ ਕੇ ਨਹੀਂ ਹਰਦੇ, ਠੀਕ ਹੈ। ਇਹ ਨਹੀਂ ਹੈਗਾ ਵੀ ਆਪਣਾ 12 ਵਜੇ ਬਹਿ ਗਿਆ ਜਾਂ 1 ਵਜੇ ਬਹਿ ਗਿਆ, ਉਹ ਕੰਮ ਨਹੀਂ ਹੈਗਾ, ਠੀਕ ਹੈ। ਗਰਮੀ ਵਾਲੇ kabutar ਵੀ ਆਪਣੇ ਆਪਾਂ ਠੰਡੇ ਦਿਨਾਂ 'ਚ ਛੱਡੀ ਜਾਂਦੇ ਹਾਂ, ਉਹ ਬੱਚਾ ਵੀ ਨਹੀਂ ਆਪਣਾ ਮਿਲਿਆ ਬਈ ਉੱਦਾਂ, ਠੀਕ ਹੈ। ਆਪਾਂ ਖਿਆਲੇ ਉੱਦੇ ਵੀ ਇਹੀ ਗਲਤੀ ਹੋਈ, ਪਿੰਡ ਹੀ ਉਹ 2 ਕਿਲੋਮੀਟਰ ਦੇ ਵਿੱਚ 'ਚ ਸੀ, 3 ਪਿੰਡ ਇੱਕ ਬਣਦੇ ਸੀ, ਠੀਕ ਹੈ। ਉੱਥੇ ਸਮਝ ਹੀ ਨਹੀਂ ਆਈ ਜਾਨਵਰ ਨੂੰ ਤਾਂ ਆਉਣੀ ਕੀ ਆ, ਸਾਨੂੰ ਵੀ ਨਹੀਂ ਸਮਝ ਆਈ। ਅਤੇ ਉੱਥੇ ਇੱਕ ਆਪਣਾ ਕੀਤਾ ਵੀ ਕਿਸੇ ਨੇ ਮੋਟਰਸਾਈਕਲ ਦਾ ਹੈਂਡਲ ਲੋਕ ਤੋੜਤਾ। ਹੁਣ ਰੱਬ ਜਾਣੇ ਵੀ ਕਿਸੇ ਚੱਕਣ ਵਾਲੇ ਨੇ ਤੋੜਿਆ ਜਾਂ ਕਿਸੇ ਨੇ ਊਂ ਖੁੰਦਕ 'ਚ ਤੋੜਿਆ, ਪਤਾ ਨਹੀਂ ਕੀ ਚੱਕਰ ਹੈ, ਇਹ ਸਮਝ ਨਹੀਂ ਆਉਂਦਾ ਆਪਾਂ ਨੂੰ। ਕਿਉਂ ਲੱਗਦੇ ਬਹੁਤ ਨੇ ਬਈ ਹੁਣ ਇਹ ਚੈਨਲ ਕਰਕੇ ਲਾ ਲਓ ਜਾਂ ਕਿਵੇਂ ਵੀ ਲਾ ਲਓ, ਹੈ ਨਾ। ਕਈਆਂ ਦੀ ਆਦਤ ਹੀ ਹੁੰਦੀ ਹੈ ਵੈਸੇ ਹੀ ਮੱਚਣ ਦੀ ਯਾਰ, ਹੈ ਨਾ। ਜੇ ਪਿਆਰ ਵੀ ਕਰਦੇ ਆ ਤਾਂ ਤੁਹਾਨੂੰ ਪਤਾ ਮੱਚਣ ਵਾਲੇ ਵੀ ਬਹੁਤ ਹੁੰਦੇ ਹਨ। ਚਲੋ ਕੋਈ ਚੱਕਰ ਨਹੀਂ ਬਾਈ, ਜਿਉਂਦੇ ਵਸਦੇ ਰਹਿਣ ਉਹ ਵੀ, ਠੀਕ ਹੈ, ਕਿਉਂਕਿ ਉਹ ਭਰਾ ਹੋਣਗੇ ਤਾਂ ਹੀ ਆਪਣੇ ਵਰਗੇ ਨੇ, ਹੈ ਨਾ। ਸੋ ਆਹ ਬੱਚਾ ਆਪਣੇ ਟੀਰੇ ਦਾ, ਤੇ ਆਪਣੀ ਆਹੀ ਇਹਦੀ ਮਾਂ ਇਹਦੇ ਨਾਲ ਹੀ ਬੈਠੀ ਆ। ਚਾਹੇ ਬਈ ਸਿੱਪ ਕੱਢ ਗਈ ਸੀ, ਪਰ ਬੱਚਾ ਪਾਲਿਆ ਦੇਖ ਲਓ ਇਹਨੇ ਪੱਠੀ ਨੇ। ਇਹ ਆਪਣੇ ਮੀਂਹ ਰਾਣੇ ਵਾਲੇ ਦੀ ਭੈਣ ਆ ਇਹ ਸਕੀ। ਇਹ ਵੀ ਬਈ ਗੇੜਿਆਂ ਵਾਲੇ ਦਿਨ, ਇਹ ਜਦੋਂ ਛੱਡਣੀ ਸੀ ਉਦੋਂ ਦੀ ਗੱਲ ਦੱਸਦਾ, ਗੇੜਿਆਂ ਵਾਲੇ ਦਿਨ ਇਹਨੂੰ 6 ਦਾ ਟਾਈਮ ਕੀਤਾ ਸੀ, ਠੀਕ ਹੈ। ਇਹ ਇੱਕ ਪੈਰ ਤੋਂ ਦੇਖ ਲਓ, ਇਹਦਾ ਪੰਜਾ ਜੁੜਿਆ ਹੋਇਆ ਅੱਗੇ ਨੂੰ ਹੀ, ਠੀਕ ਹੈ। ਬੱਚਾ ਕੱਢਿਆ ਸੀ ਤੇ ਇਹਨੇ 6 ਦਾ ਟਾਈਮ ਕੀਤਾ ਸੀ ਬਸ। ਅਗਲੇ ਦਿਨ ਉਸ ਤੋਂ ਬਾਅਦ ਮੌਸਮ ਖਰਾਬ ਹੋ ਗਿਆ ਸੀ, ਛੱਡੀ ਨਹੀਂ ਗਈ ਸੀ। ਇਹ ਪਿਛਲੇ ਸੀਜ਼ਨ ਦੀ ਗੱਲ ਕਰਦਾ। ਉਸ ਤੋਂ ਬਾਅਦ ਮੈਂ ਬੱਚਿਆਂ 'ਚ ਪਾਤੀ ਸੀ। ਇਹਦੇ ਦੋ ਬੱਚੇ ਕਢਾਏ ਨੇ ਆਪਾਂ, ਇੱਕ ਇਹ ਆ, ਇੱਕ ਪਹਿਲਾਂ ਕਢਾਇਆ ਸੀ, ਬਹੁਤ ਸੋਹਣਾ ਉੱਡਿਆ ਬਈ। ਤੇ ਆਹ ਟੀਰਾ ਦੇਖ ਲਓ ਹੁਣ ਤੁਸੀਂ, ਇਹਨੂੰ ਵੀ ਹੁਣ ਕੱਢਦੇ ਆ ਬਾਹਰ ਬਾਈ। ਉਹੀ ਗੱਲ ਬਈ, ਟਾਈਮ ਹੀ ਨਹੀਂ ਮਿਲਦਾ ਯਾਰ ਕਬੂਤਰ ਸਾਂਭਣ ਤੇ ਬਾਜ਼ੀਆਂ ਤੇ, ਇਕੱਲੇ ਬੰਦੇ ਦਾ ਤੁਹਾਨੂੰ ਪਤਾ ਹੀ ਆ ਹਨਾ। ਬਚੀ ਵੀ ਆ ਹੁਣ, ਬਚੀ ਵੀ ਬਸ ਜਦੋਂ ਬਾਜ਼ੀ ਹੁੰਦੀ ਆ ਉਦੋਂ ਨਾਲ ਜਾਂਦਾ ਬਸ, ਠੀਕ ਆ। ਬਾਕੀ ਹੁਣ ਘਰੇ ਘੁਰੇ ਤਾਂ ਆਉਂਦਾ ਹੀ ਨਹੀਂ ਹੈਗਾ ਉਹ, ਕਿਉਂਕਿ ਆਪ ਵੀ ਦੁਬਾਰਾ ਫੇਰ ਕਬੂਤਰ ਰੱਖ ਲਿਆ ਉਹਨੇ। ਸੋ ਲਵ you ਆ ਸਾਰੇ ਭਰਾਵਾਂ ਨੂੰ। ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੇ ਜਿਉਂਦੇ ਵਸਦੇ ਰਹੋ।